ਜਦੋਂ ਤੱਕ ਤੁਹਾਨੂੰ ਪੁੱਛਿਆ ਨਹੀਂ ਜਾਂਦਾ, ਉਦੋਂ ਤੱਕ ਉਸ ਕੰਮ ਵਿੱਚ ਆਪਣੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਹਰ ਕੋਈ ਤੁਹਾਨੂੰ ਨਹੀਂ ਸਮਝ ਸਕਦਾ, ਤੁਹਾਨੂੰ ਖੁਦ ਹੀ ਆਪਣੇ ਆਪ ਨੂੰ ਸਮਝਣਾ ਪਵੇਗਾ। ਜ਼ਿੰਦਗੀ ਇਸ ਤਰ੍ਹਾਂ ਦੀ ਹੈ ਅਤੇ ਅਸਲੀਅਤ ਵੀ ਹੈ। ਕਦੇ-ਕਦੇ ਮਨ ਨੂੰ ਮਨਾਉਣਾ ਬਿਹਤਰ ਹੁੰਦਾ ਹੈ। ਹਰ ਜਿੱਦ ਸਾਨੂੰ ਖੁਸ਼ੀ ਨਹੀਂ ਦੇ ਸਕਦੀ। ਕੋਈ ਵੀ ਕੰਮ ਟਾਲਣ ਦੀ ਕੋਸ਼ਿਸ਼ ਨਾ ਕਰੋ ਅਤੇ ਅਜਿਹਾ ਕੋਈ ਕੰਮ ਨਾ ਕਰੋ ਜਿਸ ਦਾ ਤੁਹਾਨੂੰ ਬਾਅਦ ਵਿੱਚ ਪਛਤਾਵਾ ਹੋਵੇ। ਬਹੁਤ ਚੰਗਾ ਹੋਣਾ ਵੀ ਗੁਨਾਹ ਹੈ। ਸਾਨੂੰ ਅਹਿਸਾਸ ਵੀ ਨਹੀਂ ਹੁੰਦਾ ਲੋਕ ਪ੍ਰਸ਼ੰਸਾ ਕਰ ਰਹੇ ਹਨ ਜਾਂ ਸਾਡੀ ਵਰਤੋਂ ਕਰ ਰਹੇ ਹਨ ਆਪਣੇ ਮਤਲਬ ਦੇ ਲਈ। ਜਿੰਨਾ ਤੁਸੀਂ ਚਬਾ ਸਕਦੇ ਹੋ, ਓਨਾ ਹੀ ਕੱਟੋ, ਯਾਨੀ ਕਿ ਜਿੰਨਾ ਕੰਮ ਪੂਰਾ ਕਰਨ ਦੀ ਸਮਰੱਥਾ ਹੈ, ਓਨਾ ਹੀ ਕੰਮ ਕਰੋ। ਵਾਧੂ ਕੰਮ ਸਿਰਫ਼ ਤੁਹਾਡਾ ਟਾਈਮ ਬਰਬਾਦ ਕਰਦਾ ਹੈ। ਮਾੜੇ ਸਮੇਂ ਵਿੱਚ ਮੋਢੇ 'ਤੇ ਰੱਖਿਆ ਹੱਥ ਸਫਲਤਾ 'ਤੇ ਤਾੜੀਆਂ ਮਾਰਨ ਵਾਲੇ ਹੱਥਾਂ ਨਾਲੋਂ ਵੱਧ ਕੀਮਤੀ ਹੁੰਦਾ ਹੈ। ਦੁਨੀਆ ਨੂੰ ਛੱਡ ਕੇ ਸਭ ਤੋਂ ਪਹਿਲਾਂ ਉਸ ਨੂੰ ਖੁਸ਼ ਰੱਖੋ ਜਿਸ ਨੂੰ ਤੁਸੀਂ ਹਮੇਸ਼ਾ ਸ਼ੀਸ਼ੇ ਵਿੱਚ ਦੇਖਦੇ ਹੋ। ਹਰ ਚੀਜ਼ ਜਦੋਂ ਨਵੀਂ ਹੁੰਦੀ ਹੈ ਤਾਂ ਚੰਗੀ ਲੱਗਦੀ ਹੈ, ਪਰ ਸੱਚਾਈ ਪੁਰਾਣੀ ਹੋਣ ਤੋਂ ਬਾਅਦ ਹੀ ਪਤਾ ਲੱਗਦਾ ਹੈ, ਚਾਹੇ ਉਹ ਕੋਈ ਚੀਜ਼ ਹੋਵੇ ਜਾਂ ਕੋਈ ਰਿਸ਼ਤਾ ਹੋਵੇ। ਕਿਸਮਤ ਵਿੱਚ ਲਿਖੇ ਫੈਸਲੇ ਬਦਲੇ ਨਹੀਂ ਜਾ ਸਕਦੇ, ਪਰ ਤੁਸੀਂ ਵੱਡੇ ਫੈਸਲੇ ਲੈ ਸਕਦੇ ਹੋ, ਕੌਣ ਜਾਣੇ ਕਿਸਮਤ ਬਦਲ ਵੀ ਸਕਦੀ ਹੈ। ਵਾਰ-ਵਾਰ ਹੰਝੂਆਂ ਨੂੰ ਸਾਫ਼ ਕਰਨ ਦੀ ਬਜਾਏ ਇੱਕ ਵਾਰ ਹੌਸਲਾ ਕਰਕੇ ਆਪਣੀ ਜ਼ਿੰਦਗੀ ਵਿੱਚੋਂ ਉਹਨਾਂ ਲੋਕਾਂ ਨੂੰ ਸਾਫ਼ ਕਰ ਦਿਓ ਜੋ ਇਹਨਾਂ ਹੰਝੂਆਂ ਦਾ ਕਾਰਨ ਬਣਦੇ ਹਨ।